ਤੁਸੀਂ ਟਿਊਬਵੈੱਲ ਚਲਾਉਣ ਦਾ ਕੋਈ ਪੈਸਾ ਲੈਂਦੇ ਹੋ?
ਬਿਲਕੁਲ ਬਿਲਕੁਲ।
ਪੰਦਰਾਂ ਸਾਲਾਂ 'ਚ ਇੱਕ ਪੈਸਾ ਨਹੀਂ ਲਿਆ?
ਇੱਕ ਰੁਪਈਆ ਵੀ ਨਹੀਂ, ਸਾਬਤ ਕਰਕੇ ਦਿਖਾ ਦੇਣ।
ਕੋਈ ਦੂਰੋਂ ਆਊਗਾ, ਉਹ ਕਿਵੇਂ ਚਲਾਊਗਾ? ਜੇ ਲਾਈਟ ਭੱਜ ਗਈ ਜਦੇ ਫੇਰ ਆਊ, ਫੇਰ ਚਲੇ ਜਾਓ, ਫੇਰ ਆਊ।
ਤੇ ਟਿਊਬਵੈੱਲ ਲੱਗਿਆ ਹੋਵੇ, ਚਾਬੀ ਉਸ ਮਹੱਲੇ ਵਿੱਚ ਦਿੱਤੀ ਜਾਂਦੀ ਹੈ।
ਜਦੋਂ ਉਹਨਾਂ ਨੂੰ ਲੋੜ ਸੀ, ਉਹ ਐ ਹੱਥ ਜੋੜ ਕੇ ਆਏ ਕਿ ਵੋਟਾਂ ਪਾਓ। ਅਕਸਰ ਪਬਲਿਕ ਹੀ ਉਹਨਾਂ ਨੂੰ ਜਿਤਾਉਣ ਵਾਲੀ ਆ ਨਾ, ਤਾਂ ਅੱਜ ਉਹ ਕਹਿ ਰਹੇ ਕਿ ਸਾਡੇ ਦਫ਼ਤਰ ਆਣ ਕੇ ਗੱਲ ਕਰੋ, ਇਹ ਤਾਂ ਗੱਲ ਗਲਤ ਆ ਨਾ।
ਕੌਣ ਕਹਿੰਦਾ ਦਫ਼ਤਰ ਆਓ?
ਛੀਨਾ ਮੈਡਮ।
ਬਾਹਰੋਂ ਆ ਕੇ ਚਾਬੀ ਜਿਹੜਾ ਮੰਗਦਾ ਉਹ ਔਖੀ ਗੱਲ ਵਾ। ਚਲੋ ਨੇੜੇ ਵਧੀਆ ਹੁੰਦਾ ਕਿ ਬਾਹਰ ਵਾਲਾ ਵਧੀਆ ਬੰਦਾ ਵਾ।
ਕਿੰਨੇ ਸਾਲ ਤੋਂ ਟਿਊਬਵੈੱਲ ਜਿਹੜਾ ਤੁਸੀਂ ਚਲਾ ਰਹੇ ਹੋ?
ਪੰਦਰਾਂ ਸਾਲ ਤੋਂ, ਚੌਦਾਂ ਸਾਲ ਹੋ ਗਏ ਮੈਨੂੰ ਚਲਾਉਂਦੇ ਨੂੰ।
ਕੋਈ ਪੈਸਾ ਨਹੀਂ ਲਿਆ।
ਕੋਈ ਪੈਸਾ ਤੁਹਾਨੂੰ ਮਿਲਿਆ?
ਇੱਕ ਰੁਪਈਆ ਵੀ ਨਹੀਂ ਜਿਹਨੂੰ ਕਹਿੰਦੇ ਆ। ਉਹ
ਸਰਕਾਰਾਂ ਬਦਲਣ ਦੌਰਾਨ ਤੁਹਾਨੂੰ ਤੁਹਾਡੀ ਜਿਹੜੀ ਇਹ ਕਿਸੇ ਨੇ ਚਾਬੀ ਮੰਗੀ?
ਕਿਸੇ ਨੇ ਸੁਣੋ, ਕਿਸੇ ਨੇ ਨਹੀਂ ਮੰਗੀ, ਇਹੀ ਛੀਨਾ ਮੈਡਮ ਨੇ ਭੇਜਿਆ ਬੰਦੇ।
ਇਹੀ ਛੀਨਾ ਮੈਡਮ ਮੰਗ ਰਹੀ ਹੈ।
ਕੀ ਕੀ ਮੰਗ ਕਰਦੇ?
ਅਸੀਂ ਚਾਬੀ ਨਹੀਂ ਜੋ ਦੇਣੀ।
ਅਸੀਂ ਚਾਬੀ ਨਹੀਂ ਚਲਾ ਨਹੀਂ ਸਕਦੇ।
ਆਪਣੇ ਆਪ ਨੂੰ ਖਤਮ ਕਰਨਾ ਮਨਜ਼ੂਰ, ਪਰ ਹੁਣ ਇੱਥੋਂ ਇਹ ਦੂਜਾ ਬੰਦਾ ਆਪਣੀ ਗਲੀ 'ਚ ਨਹੀਂ ਵੜਨ ਦੇਣਾ ਅਸੀਂ ਚਾਬੀ ਦੇਣ ਵਾਲਾ।
ਤੁਸੀਂ ਚਾਹੁੰਦੇ ਹੋ ਕਿਸੇ ਹੋਰ ਕੋਲ ਚਾਬੀ ਹੋਵੇ?
ਸ਼ਿਮਲਾਪੁਰੀ ਤੋਂ ਇੱਕ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਟਿਊਬਵੈੱਲ ਨੂੰ ਲੈ ਕੇ ਇੱਕ ਵਿਵਾਦ ਹੋਇਆ ਹੈ। ਜਿਹੜੇ ਉੱਥੇ ਦੇ ਮੁਹੱਲਾ ਨਿਵਾਸੀ ਨੇ, ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਜੋ ਅ, ਮਾਮਲਾ ਹੈ, ਇਹ ਚਾਬੀ ਨੂੰ ਲੈ ਕੇ ਹੋਇਆ ਹੈ ਕਿ ਕਾਫੀ ਟਾਈਮ ਤੋਂ, ਪੰਦਰਾਂ ਸਾਲਾਂ ਤੋਂ ਜਿਹੜਾ ਚਾਬੀ ਹੈ ਉੱਥੇ ਅ, ਇੱਕ ਮਹਿਲਾ ਜਿਹੜੀ ਹੈ ਉਸ ਦੀ ਦੇਖ ਰੇਖ ਕਰ ਰਹੀ ਸੀ ਤੇ ਉਹੀ ਸੰਭਾਲਦੀ ਪਈ ਸੀ ਤੇ ਉਹਦੇ ਵੱਲੋਂ ਇੱਕ ਸੇਵਾ ਦੇ ਤੌਰ ਤੇ ਕੀਤਾ ਜਾ ਰਿਹਾ ਸੀ। ਪਰ ਹੁਣ ਇੱਕੋ ਦਮ ਜਿਹੜੇ MLA ਨੇ ਉਹ ਅੱਗੇ ਆ ਗਏ ਨੇ, ਕਹਿੰਦੇ ਹੋਏ ਕਿ ਹੁਣ ਅਸੀਂ ਜਿਹੜੀ ਹੈ ਚਾਬੀ ਨੂੰ ਅਸੀਂ ਦੇਖਾਂਗੇ, ਕਿਸ ਤਰੀਕੇ ਨਾਲ ਸਿਸਟਮ ਨੂੰ ਚਲਾਉਣਾ ਹੈ ਅਸੀਂ ਦੇਖਾਂਗੇ। ਇਸ ਦੇ ਨਾਲ ਹੀ ਜਿਹੜੇ ਹੁਣ ਮੁਹੱਲਾ ਨਿਵਾਸੀ ਨੇ ਉਹ ਇਕੱਠੇ ਹੋ ਕੇ ਹੁਣ ਰੋਸ ਪ੍ਰਦਰਸ਼ਨ ਕਰਦੇ ਪਏ ਨੇ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਮੁਹੱਲਾ ਨਿਵਾਸੀਆਂ ਵੱਲੋਂ ਕਿ ਸ਼ੀਨਾ ਮੈਡਮ ਸਿਰਫ ਵੋਟਾਂ ਮੰਗਣ ਲਈ ਅੱਗੇ ਆਉਂਦੇ ਨੇ, ਨਹੀਂ ਅ, ਅੱਗੇ ਪਿੱਛੇ ਜਦੋਂ ਵੀ ਅ, ਵੋਟਾਂ ਨਿਕਲ ਜਾਂਦੀਆਂ ਨੇ ਉਹ ਇੱਕ ਵਾਰ ਵੀ ਇਲਾਕੇ ਦੇ ਵਿੱਚ ਨਹੀਂ ਆਉਂਦੇ ਕਿ ਇਲਾਕੇ ਦੇ ਵਿੱਚ ਕੀ ਚੱਲਦਾ ਪਿਆ ਤੇ ਕੀ ਨਹੀਂ। ਪਰ ਜਦੋਂ ਅਸੀਂ ਗੱਲਬਾਤ ਕੀਤੀ MLA ਦੇ ਪੀਏ ਨਾਲ, ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਅ, ਉਹਨਾਂ ਦੇ ਵੱਲੋਂ ਜਿਹੜਾ ਵੀ ਇਹ ਮਾਮਲਾ ਹੈ ਸੌਰਟ ਕਰਵਾ ਦਿੱਤਾ ਗਿਆ ਹੈ, ਜੋ ਵੀ ਮਾਮਲੇ ਦੇ ਵਿੱਚ ਬਣਦੀ ਕਾਰਵਾਈ ਹੈ ਉਹ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਉਹ ਮੁਹੱਲਾ ਨਿਵਾਸੀਆਂ ਦੇ ਨਾਲ ਖੜ੍ਹੇ ਹੈ। ਪਰ ਜਦੋਂ ਅਸੀਂ ਮੁਹੱਲਾ ਨਿਵਾਸੀਆਂ ਨਾਲ ਗੱਲ ਕੀਤੀ ਗਈ, ਉਹਨਾਂ ਦੇ ਹੈੱਡ ਦੇ ਨਾਲ ਗੱਲ ਕੀਤੀ ਗਈ, ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਸਾਡੇ ਵਿੱਚ ਹ- ਸਾਡੇ ਕੋਲ ਹਜੇ ਕੋਈ ਵੀ ਇੱਦਾਂ ਦੀ ਕਾਲ ਨਹੀਂ ਆਈ ਹੈ। ਸੋ ਆਓ ਸੁਣਦੇ ਹਾਂ ਕੀ ਹੈ ਉਹਨਾਂ ਦਾ ਕਹਿਣਾ।
ਬਾਤ ਹੋਈ ਹੈ ਮਹੱਲੇ ਵਾਲਿਆਂ ਦੀ ਸ਼ੀਨਾ ਮੈਡਮ ਨਾਲ?
ਨਹੀਂ ਜੀ।
ਅਸੀਂ ਕਰਨੀ ਨਹੀਂ ਛੀਨਾ ਮੈਡਮ, ਜਦੋਂ ਵੋਟਾਂ ਹੁੰਦੀਆਂ ਉਦੋਂ ਸਾਡੇ ਕੋਲੇ ਆ ਕੇ ਆਪ ਹੱਥ।
ਇੱਥੇ ਆ ਕੇ ਮੇਰੀ ਗੱਲ ਸੁਣੋ, ਕਦੋਂ ਦੀਆਂ ਵੋਟਾਂ ਪਈਆਂ ਨੇ?
ਹਾਂ ਹਾਂ।
ਜਦੋਂ ਉਹਨਾਂ ਨੂੰ ਲੋੜ ਸੀ, ਉਹ ਐ ਹੱਥ ਜੋੜ ਕੇ ਆਏ ਕਿ ਵੋਟਾਂ ਪਾਓ। ਅਕਸਰ ਪਬਲਿਕ ਹੀ ਉਹਨਾਂ ਨੂੰ ਜਿਤਾਉਣ ਵਾਲੀ ਆ ਨਾ, ਤਾਂ ਅੱਜ ਉਹ ਕਹਿ ਰਹੇ ਕਿ ਸਾਡੇ ਦਫ਼ਤਰ ਆਣ ਕੇ ਗੱਲ ਕਰੋ, ਇਹ ਤਾਂ ਗੱਲ ਗਲਤ ਆ ਨਾ।
ਹੂੰ। ਕੌਣ ਕਹਿੰਦਾ ਦਫ਼ਤਰ ਆਓ?
ਛੀਨਾ ਮੈਡਮ ਉਹ ਸਵੇਰੇ ਕਹਿ ਕੇ ਗਿਆ ਵਾ, ਕੀ ਇਹਦਾ ਨਾਮ ਪ੍ਰਿੰਸ ਜੋਲ, ਕਿ ਤੁਸੀਂ ਛੀਨਾ ਮੈਡਮ, ਉਹ ਵੀ ਉਹਦਾ ਬੰਦਾ ਹੀ ਆ ਕੋਈ, ਅਸੀਂ ਤਾਂ ਉਹਨੂੰ ਜਾਣਦੇ ਨਹੀਂ।
ਹੂੰ। ਕੌਣ ਆ ਪ੍ਰਿੰਸ ਜੋ? ਅੱਛਾ, ਉਹ ਕਹਿ ਕੇ ਗਿਆ ਕਿ ਉਹ
ਹਾਂ ਹਾਂ, ਵੀ ਉਹਦੇ ਹਫਤੇ ਤੁਸੀਂ, ਹਾਂ ਸੁਨੀਲ ਜੋਰ, ਵੀ ਉਹਦੇ ਦਫ਼ਤਰ ਚਲੋ ਇੱਕ ਹਫਤਾ ਚ ਪਤਾ ਨਹੀਂ ਹਰਿਆਣੇ ਗਈ ਵੋਟਾਂ 'ਚ ਤੇ ਉਹ ਇੱਥੇ ਨਹੀਂ ਗਈ ਹੈ ਨਾ।
ਸੁਨੀਲ ਜੋਹਰ ਸੀ।
ਤੇ ਕਿੰਨੇ ਸਾਲ ਤੋਂ ਟਿਊਬਵੈੱਲ ਜਿਹੜਾ ਤੁਸੀਂ ਚਲਾ ਰਹੇ ਹੋ?
ਪੰਦਰਾਂ ਸਾਲ ਤੋਂ, ਚੌਦਾਂ ਸਾਲ ਹੋ ਗਏ ਮੈਨੂੰ ਚਲਾਉਂਦੇ ਨੂੰ।
ਕੋਈ ਪੈਸਾ ਨਹੀਂ ਲਿਆ।
ਕੋਈ ਪੈਸਾ?
ਇੱਕ ਰੁਪਈਆ ਵੀ ਨਹੀਂ ਜਿਹਨੂੰ ਕਹਿੰਦੇ ਆ।
ਤੁਹਾਨੂੰ ਮਿਲਿਆ? ਇਹ ਟਿਊਬਵੈਲ ਹੈ ਕਿਸ ਦੇ ਨਾਮ ਤੇ?
ਕਿਸੇ ਸਾਨੂੰ ਇਹ ਵੀ ਨਹੀਂ ਪਤਾ ਕਿਹਦੇ ਨਾਂ ਤੇ ਚੱਲਦਾ। ਸਾਡੇ ਕੋਲ ਤੇ ਇੱਕ ਚਾਬੀ ਹੈ ਜਿਸ ਅਸੀਂ ਹੈਗੇ ਆ ਹੱਕਦਾਰ।
ਜਿੱਦਣ ਲਵਾਇਆ ਉਦੋਂ ਚਾਬੀ ਫੜਾ ਗਏ ਆ ਸਾਨੂੰ।
ਹਾਂ, ਇਹ ਸੋਖੀ ਸਾਹਿਬ ਨੇ ਸਾਨੂੰ ਚਾਬੀ ਦਿੱਤੀ ਸੀ।
ਤੋਂ ਇਸ ਤੋਂ ਪਹਿਲਾਂ ਜਿਹੜੀ ਕਿੰਨੀਆਂ ਸਰਕਾਰਾਂ ਬਦਲੀਆਂ,
ਚਾਬੀ ਸੋਖੀ ਸਾਹਿਬ ਨੇ,
ਦਸ ਦਸ ਸਾਲ ਤੇ ਸੋਖੀ ਭਾਜੀ ਨੇ ਕੀਤਾ ਹੈ ਨਾ।
ਸੋਖੀ ਸਾਹਿਬ ਨੇ ਲਵਾ ਕੇ ਦਿੱਤਾ।
ਉਹ
ਸਰਕਾਰਾਂ ਬਦਲਣ ਦੌਰਾਨ ਤੁਹਾਨੂੰ ਤੁਹਾਡੀ ਜਿਹੜੀ ਹੈ ਕਿਸੇ ਨੇ ਚਾਬੀ ਮੰਗੀ?
ਕਿਸੇ ਨੇ ਸੁਣ ਕਿਸੇ ਨੇ ਨਹੀਂ ਮੰਗੀ, ਇਹ ਸ਼ੀਨਾ ਮੈਡਮ ਨੇ ਭੇਜਿਆ ਬੰਦੇ।
ਇਹ ਸ਼ੀਨਾ ਮੈਡਮ ਮੰਗ ਰਹੀ ਹੈ।
ਹੂੰ।
ਪਹਿਲਾਂ ਦਸ ਸਾਲ ਸੋਖੀ ਦੇ ਸੀ, ਫਿਰ ਉਹ ਕਲੇਰ ਸਾਹਿਬ ਆ ਗਏ, ਇਹ ਸ਼ੀਨਾ ਮੈਡਮ ਨੇ ਆ ਛੇ ਮਹੀਨੇ ਤੋਂ ਸਾਨੂੰ ਟੌਰਚਰ ਕਰ ਰਹੀ ਆ।
ਹੁਣ ਕੀ ਕੀ ਮੰਗ ਕਰਦੇ ਸੀ?
ਅਸੀਂ ਚਾਬੀ ਨਹੀਂ ਜੇ ਦੇਣੀ, ਬੇਸ਼ੱਕ ਸਾਨੂੰ ਪੈਸਾ ਹੁਣ ਕੋਈ ਨਾ ਦੇਣ।
ਅਸੀਂ ਚਾਬੀ ਨਹੀਂ ਦੇਣੀ,
ਜਦ ਉਹ ਆਪਣੀ ਜਿੱਦ ਪਗਾਈ, ਪੰਦਰਾਂ ਸਾਲ ਇਹਨਾਂ ਨੇ ਪੈਸਾ ਖਾਧਾ।
ਹੂੰ।
ਸਾਰੇ ਕਹਿੰਦੇ ਆ ਕਿ ਵਿੱਚ ਇਹ ਸਾਰੇ ਰਲੇ ਹੋਏ ਆ, ਤੇ ਮੈਂ ਹੁਣ ਮੂੰਹ ਤੇ ਵੀ ਕਹਿਣ ਨੂੰ ਕਿ ਸਾਰੇ ਰਲੇ ਹੋਏ ਆ।
ਜੇ ਉਹ ਬਲ ਅਜਮਾਉਂਦੇ ਆ ਕੋਈ?
ਹੈਂ, ਤੇ ਹੁਣ ਅੱਜ ਤੋਂ ਬਾਅਦ ਉਹ ਫਿਰ ਅਸੀਂ ਆਪਾਂ ਆਪਾਂ ਫਿਰ ਆਪਣੀ ਕਾਰਵਾਈ ਖੁਦ ਕਰਾਂਗੇ। ਅਸੀਂ ਮਹੱਲਾ ਸਾਡੇ ਨਾਲ ਆ, ਇੱਥੇ ਆਣ ਕੇ ਕੁਝ ਕਰ ਨਹੀਂ ਸਕਦੇ।
ਹੂੰ। ਹੂੰ।
ਇੱਥੇ ਚਲਾ ਨਹੀਂ ਸਕਦੇ।
ਆਪਣੇ ਆਪ ਨੂੰ ਖਤਮ ਕਰਨਾ ਮਨਜ਼ੂਰ, ਪਰ ਹੁਣ ਇੱਥੋਂ ਇਹ ਦੂਜਾ ਬੰਦਾ ਆਪਣੀ ਗਲੀ 'ਚ ਨਹੀਂ ਵੜਨ ਦੇਣਾ ਅਸੀਂ ਚਾਬੀ ਦੇਣ ਵਾਸਤੇ।
ਹਾਂ, ਮਹੱਲੇ ਵਾਲੇ ਸਾਰੇ ਜੇ ਹੈਗੇ ਇੱਕ
ਹਾਂ ਹਾਂ, ਮਹੱਲੇ ਵਾਲੇ ਕਹਿ ਦੇਣ ਕਿ ਇਹਨਾਂ ਕੋਲ ਚਾਬੀ ਲੈ ਲਓ, ਤੇ ਮੈਂ ਤੁਹਾਨੂੰ ਅੱਜ ਚਾਬੀ ਦੇਣ ਨੂੰ ਤਿਆਰ ਆ।
ਹੂੰ।
ਆ ਮਹੱਲੇ ਵਾਲੇ ਵੀ ਸਾਰੇ ਦੇਖੋ, ਪੁੱਛੋ ਇਹਨਾਂ ਨੂੰ ਕੋਈ ਪ੍ਰੋਬਲਮ ਇੱਧਰ ਮਹੱਲੇ
ਮੇਰਾ ਮਹੱਲਾ ਕਹਿ ਦੇਵੇ, ਮਹੱਲਾ ਕਹਿ ਦੇਵੇ।
ਸਾਰੇ ਹੱਥ ਕਰਕੇ ਕਰੋ।
ਮਹੱਲੇ ਵਾਲੇ ਚਾਬੀ ਨਹੀਂ ਦੇਣੀ।
ਦੇਖੋ,
ਤੁਸੀਂ ਚਾਹੁੰਦੇ ਹੋ ਕਿਸੇ ਹੋਰ ਕੋਈ ਚਾਬੀ ਹੋਵੇ?
ਨਹੀਂ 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 ਨਹੀਂ,
ਪਾਣੀ ਵੀ ਨਹੀਂ ਆਈ ਸਾਨੂੰ, ਕੋਈ ਦੂਰੋਂ ਆਉਣ ਵਾਲੇ ਨੂੰ ਚਲਾਉਣਾ ਹੀ ਔਖਾ ਵਾ ਜੀ।
ਤੁਸੀਂ
ਆ ਮੇਰੇ
ਰਾਤ ਦੇ ਬਾਰਾਂ ਇੱਕ ਵਜੇ
ਜਿਹੜਾ ਕੋਈ ਦੂਰੋਂ ਆਊਗਾ ਉਹ ਕਿਵੇਂ ਚਲਾਊਗਾ? ਜੇ ਲਾਈਟ ਭੱਜ ਗਈ ਜਦੇ ਫੇਰ ਆਊ, ਫੇਰ ਚਲੇ ਜਾਓ, ਫੇਰ ਆਊ, ਆਹੀ ਕੁਛ ਰਹਿ ਗਿਆ ਆਉਣ ਜਾਣ ਦਾ।
ਚਾਬੀ
ਠੀਕ ਹੈ।
ਇੱਥੇ ਕਿਸੇ ਨੇ ਨਹੀਂ ਆਉਣਾ।
ਪੰਦਰਾਂ ਸਾਲ ਤੋਂ ਚਲਾਉਂਦੇ ਆ ਰਹੇ ਆ ਤੇ ਚਲਾ ਰਹੇ ਹਾਂ ਅਸੀਂ, ਔਰ ਮੇਰੇ ਨਾਲ ਇੱਕ ਹੋਰ ਸਿਸਟਰ ਆ, ਅਸੀਂ ਦੋਨੋਂ ਚਲਾ ਰਹੇ ਹਾਂ, ਕਿਉਂਕਿ ਆਵਾਮ ਨੂੰ ਪਾਣੀ ਤੇ ਚਾਹੀਦਾ ਹੀ।
ਤੁਸੀਂ ਚਲਾ ਰਹੇ ਹੋ? ਹੂੰ।
ਜੇ ਮੈਂ ਗੈਰ ਹਾਜ਼ਰ ਹੋਊਂਗੀ ਤੇ ਉਹ ਚਲਾਊਗੀ, ਜੇ ਉਹ ਗੈਰ ਹਾਜ਼ਰ, ਇਸ ਕਰਕੇ ਸਾਡੇ ਦੋਨਾਂ ਕੋਲ ਚਾਬੀ, ਇੱਕ ਮੇਰੇ ਕੋਲ ਵੀ ਹੈ ਤੇ ਇੱਕ ਉਹਦੇ।
ਹੁਣ ਕਾਹਦੇ ਲਈ ਇਕੱਠ ਕੀਤਾ ਮੁਹੱਲਾ ਵਾਸੀਆਂ ਨੇ?
ਇਕੱਠ ਇਸੇ ਕਰਕੇ ਕਿ ਸਾਨੂੰ ਪਰੇਸ਼ਾਨ ਕੀਤਾ ਗਿਆ ਸੀ, ਬਹੁਤ ਜ਼ਿਆਦਾ ਕਰ ਰਹੇ ਨੇ ਛੇ ਕੁ ਮਹੀਨਿਆਂ ਤੋਂ ਕਿ ਚਾਬੀ ਵੱਲੋਂ, ਕਿ ਚਾਬੀ ਅਸੀਂ ਲੈਣੀ ਆ, ਚਾਬੀ ਅਸੀਂ ਲੈਣੀ ਆ, ਅਸੀਂ ਬਾਹਰ ਕਿਸੇ ਨੂੰ ਦੇਣੀ ਆ।
ਹੂੰ। ਕੋਈ ਹੋਰ ਬੰਦਾ ਆ ਕੇ ਕਹਿ ਰਿਹਾ ਸੀਗਾ?
ਹਾਂਜੀ ਹਾਂਜੀ, ਹੋਰ ਬੰਦੇ ਤੰਗ ਕਰ ਰਹੇ ਸੀ ਬਾਹਰ।
ਤੁਸੀਂ ਟਿਊਬਵੈੱਲ ਚਲਾਉਣ ਦਾ ਕੋਈ ਪੈਸਾ ਲੈਂਦੇ ਹੋ?
ਬਿਲਕੁਲ ਨਹੀਂ, ਬਿਲਕੁਲ ਇੱਕ ਰੁਪਈਆ ਵੀ ਨਹੀਂ ਸਾਬਤ ਕਰਕੇ ਦਿਖਾ ਦੇਣ।
ਪੰਦਰਾਂ ਸਾਲਾਂ 'ਚ ਇੱਕ ਪੈਸਾ ਨਹੀਂ ਲਿਆ? ਤੇ ਤੁਹਾਨੂੰ ਅਗਰ ਕੋਈ ਫਾਇਦਾ ਹੀ ਨਹੀਂ ਤੇ ਤੁਸੀਂ ਕਿਉਂ ਟਿਊਬਵੈੱਲ ਦੀ ਚਾਬੀ ਨਹੀਂ ਦੇਣਾ ਚਾਹਦੇ?
ਅਸੀਂ ਸੇਵਾ ਅਸੀਂ ਜਦੋਂ ਲਗਵਾਇਆ, ਮੈਂ ਮੂਹਰੇ ਹੋ ਕੇ, ਅਸੀਂ ਇੱਥੇ ਬਿਲਕੁਲ ਪਾਣੀ ਦੀ ਬਹੁਤ ਕਿੱਲਤ ਸੀ, ਇੱਕ ਟਿਊਬਵੈੱਲ ਸੀ ਹੁੰਦਾ ਇੱਥੇ ਉਦੋਂ, ਤੇ ਉਹੀ ਸਾਰਿਆਂ ਨੂੰ ਪਾਣੀ ਜਾਂਦਾ ਹੁੰਦਾ।
ਹੂੰ।
ਇਹ ਤੇ ਹੁਣ ਲੱਗਣ ਲੱਗੇ ਫਿਰ ਬਾਹਰ।
ਹੂੰ।
ਫਿਰ ਅਸੀਂ ਸੋਖੀ ਸਾਹਿਬ ਉਦੋਂ ਸੀਗੇ ਕੌਂਸਲਰ, ਮੈਂ ਉਹਨਾਂ ਨੂੰ ਹਮੇਸ਼ਾ ਜਦ ਵੀ ਉਹਨਾਂ ਕੋਲੇ ਜਾਣਾ, ਅਸੀਂ ਸਾਰੀਆਂ ਮਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿਵਾਉਣਾ ਕਿ ਜ਼ਰੂਰ ਲੱਗੂਗਾ।
ਹੂੰ। ਹੂੰ।
ਫਿਰ ਉਹਨਾਂ ਨੇ ਵੀ ਸਾਡਾ ਟੈਂਡਰ ਪਾਸ ਕਰਾ ਕੇ ਸਾਨੂੰ ਟਿਊਬਵੈੱਲ ਲਗਾ ਕੇ ਦਿੱਤਾ ਤੇ ਉਹਨਾਂ ਨੇ ਸੁਣਵਾਈ ਕੀਤੀ ਸਾਡੀ।
ਹੂੰ। ਹੂੰ।
ਅੱਜ ਅਸੀਂ ਕਹੀਏ ਵੀ ਨਹੀਂ, ਉਹਨਾਂ ਨੇ ਕੀਤੀ, ਟਿਊਬਵੈੱਲ ਲਗਾਇਆ।
ਹੂੰ। ਹੂੰ।
ਟਿਊਬਵੈੱਲ ਲਗਾ ਕੇ ਉਹਨਾਂ ਨੇ ਫਿਰ ਚਾਬੀ ਮੈਨੂੰ ਦਿੱਤੀ ਕਿ ਆਹ ਲਓ ਫੜੋ ਚਾਬੀ, ਤੁਹਾਨੂੰ ਦਿੱਤੀ। ਬਾਕੀ ਪੈਸੇ ਪੂਸੇ ਦਾ ਉਹਨਾਂ ਨੇ ਵੀ ਨਹੀਂ ਕਦੀ, ਅਸੀਂ ਵੀ ਨਹੀਂ ਕਿਹਾ ਕਿ ਚਲੋ ਕੋਈ ਨਹੀਂ। ਉਹ ਵੀ ਕਹਿੰਦੇ ਸੀ ਵੀ ਸੇਵਾ ਵਾ, ਉਹ ਸਰ ਵੀ ਕਹਿੰਦੇ ਸੀ ਸੇਵਾ ਵਾ।
ਹੁਣ ਕੀ ਕੀ ਮੰਗ ਕਰਦੇ ਹੋ?
ਮੰਗ ਇਹੀ ਵੀ ਅਸੀਂ ਚਾਬੀ ਨਹੀਂ ਮਹੱਲੇ ਵਾਲੇ ਦੇਣਾ ਚਾਹੁੰਦੇ।
ਹੂੰ।
ਮੈਂ ਇਕੱਲੀ ਨਹੀਂ, ਸਾ ਮਹੱਲਾ ਸਾਰਾ ਮੇਰੇ ਸਾਡੇ ਨਾਲ ਆ।
ਅਸੀਂ ਪੂਰਾ ਮਹੱਲਾ ਹੀ ਨਹੀਂ ਚਾਬੀ ਦੇਣਾ।
ਦੇ ਨਾਲ ਸਹਿਮਤ ਵਾ। ਅਗਰਵਾਈਜ਼ ਸਾਡੇ ਤੋਂ ਕੋਈ ਪ੍ਰੋਬਲਮ ਆ ਮਹੱਲੇ 'ਚ, ਜਿਹੜਾ ਬੰਦਾ ਸਾਡੀ ਗਲੀ ਦਾ ਮੈਂਬਰ ਕੋਈ ਵੀ ਦੋਵਾਂ ਗਲੀਆਂ ਦਾ ਚਾਬੀ ਸਾਡੇ ਕੋਲ ਲੈ ਸਕਦਾ ਹੈ ਨਾ, ਤੇ ਮੈਂ ਦੇਣ ਨੂੰ ਤਿਆਰ ਆ, ਪਰ ਛੀਨਾ ਮੈਡਮ ਨੂੰ ਚਾਬੀ ਨਹੀਂ ਦੇਣੀ ਅਸੀਂ।
ਹਾਂ, ਸਾਡੀ ਗਲੀ ਚੋਂ ਜਿਹੜਾ ਮਰਜ਼ੀ ਲੈ ਲੇ, ਮਹੱਲੇ ਦੇ ਵਿੱਚੋਂ ਮਹੱਲੇ ਮੈਂ ਚਾਬੀ ਦੇਣ ਨੂੰ ਤਿਆਰ ਆ, ਪਰ ਅਸੀਂ ਬਾਹਰਲੇ ਚਾਰ ਗਲੀਆਂ ਦੋ ਗਲੀਆਂ ਹਟਵੇਂ ਅਸੀਂ ਕਿਸੇ ਨੂੰ ਚਾਬੀ ਨਹੀਂ ਦੇਣੀ।
ਹਾਂ, ਜਿਹੜਾ ਮਰਜ਼ੀ ਲੈ ਲਵੇ, ਚਲਾਉਣਾ ਹੀ ਆ ਆਪਾਂ।
ਦੇਖੋ ਜੀ, ਇਹ ਤਾਂ ਰੂਲ ਹੀ ਆ, ਸਾਰਿਆਂ ਦਾ ਰੂਲ ਇਹੀ ਆ ਕਿ ਜਿੱਥੇ ਟਿਊਬਵੈੱਲ ਲੱਗਿਆ ਹੋਵੇ, ਚਾਬੀ ਉਸ ਮੁਹੱਲੇ ਵਿੱਚ ਦਿੱਤੀ ਜਾਂਦੀ ਆ, ਉਸ ਜਗ੍ਹਾ 'ਤੇ ਦਿੱਤੀ ਜਾਂਦੀ।
ਆਸ ਪੜੋਸ ਜਿਹੜਾ ਮਰਜ਼ੀ ਚਾਬੀ। ਹਾਂਜੀ,
ਦੂਸਰਾ ਬੰਦਾ ਤਾਂ ਆ ਕੇ ਕੋਈ ਨਹੀਂ ਕਹਿ ਸਕਦਾ ਤੀਸਰੇ ਪਾਸੇ ਦਾ। ਅਸੀਂ ਕ- ਕਿਵੇਂ ਕਵਾਂਗੇ ਉਹਨਾਂ ਨੂੰ ਵੀ ਸਾਡੇ ਤੁਸੀਂ ਆਓ, ਚਾਹੇ ਲੈ ਗਈ ਆ, ਆਈ ਆ।
ਬਾਹਰੋਂ ਆ ਕੇ ਚਾਬੀ ਜਿਹੜਾ ਮੰਗਦਾ ਉਹ ਔਖੀ ਗੱਲ ਵਾ। ਚਲੋ ਨੇੜੇ ਵਧੀਆ ਹੁੰਦਾ ਕਿ ਬਾਹਰ ਵਾਲਾ ਵਧੀਆ ਹੁੰਦਾ ਵਾ? ਬਾਹਰੋਂ ਆ ਕੇ ਚਲਾਉਣਾ ਔਖਾ, ਕਿਉਂਕਿ ਬਾਰ-ਬਾਰ ਲਾਈਟ ਜਾਂਦੀ ਆ, ਕਦੇ ਗਿਆ ਕਦੇ ਆਇਆ। ਜਿਹੜੇ ਹੁਣ ਇੱਥੋਂ ਚਲਾਉਣਗੇ ਉਹਨਾਂ ਤੇ ਜਦੇ ਲਾਈਟ ਬੰਦ ਕਰ ਦੇਣੀ ਵੀ ਟਿਊਬਵੈੱਲ ਨਾ ਸੜ ਜਾਵੇ, ਪਰ ਬਾਅਦ 'ਚ ਔਖਾ ਹੋ ਜਾਣਾ ਜਿਹੜਾ ਬਾਹਰ ਦੂਰੋਂ ਆਊਗਾ, ਜਦ ਨੂੰ ਤਾਂ ਉਹਨਾਂ ਨੂੰ ਸੜ ਜੂਗਾ ਟਿਊਬਵੈੱਲ। ਇਸ ਕਰਕੇ ਜਿਹੜੀ ਚਾਬੀ ਆ ਉਹ ਇਹਨਾਂ ਆਪਣੇ ਕੋਲ ਹੀ ਰਹਿਣੀ ਚਾਹੀਦੀ ਆ ਸਾਡੇ ਮੁਹੱਲੇ ਦੇ ਵਿੱਚ ਹੀ, ਅਤੇ ਆਪਣੇ ਟਾਈਮ ਨਾਲ ਇਹ ਚਲਾਉਂਦੇ ਨੇ, ਟਾਈਮ ਨਾਲ ਸਾਰਾ ਕੁਛ ਕਰਦੇ ਆ। ਵਿਆਹ ਸ਼ਾਦੀ ਕਿਤੇ ਲੋ ਲੋੜ ਹੋਵੇ ਤਾਂ ਵੀ ਚਲਾਉਂਦੇ ਆ। ਬਹੁਤ ਵਧੀਆ ਇਹਨਾਂ ਨਾਲ ਚੱਲ ਰਿਹਾ ਜੀ। ਉਹ ਐਵੇਂ ਵਿੱਚੋਂ ਬਾਹਰਲੇ ਬੰਦੇ ਐਵੇਂ ਆ ਕੇ ਰੋਜ਼ ਚਾਬੀ ਮੰਗਦੇ ਆ, ਇਹ ਗ ਬੜੀ ਗਲਤ ਗੱਲ ਵਾ। ਇਹ ਤੁਸੀਂ ਉਹਨਾਂ ਨੂੰ ਰੋਕੋ, ਇਹ ਰੋਕਣ ਦੀ ਗੱਲ ਕੀਤੀ ਜਾਵੇ ਜੀ। ਅਸੀਂ ਚਾਬੀ ਨਹੀਂ ਦੇਣੀ, ਹੱਥ ਜੋੜ ਕੇ ਸਾਰੇ ਬੇਨਤੀ ਆ।
ਸਾਡੀ ਹੱਥ ਜੋੜ ਕੇ ਸਾਰੇ ਮਹੱਲੇ ਨਿਵਾਸੀਆਂ ਦੀ ਬੇਨਤੀ ਆ, ਸਾਰੇ ਹੱਥ ਜੋੜ ਦੋ, ਤੁਸੀਂ ਵੀ ਉੱਧਰ ਵੀ ਮਾਰੋ ਕੈਮਰਾ, ਸਾਰੇ ਹੱਥ ਜੋੜੋ।
ਵਾਰਡ ਨੰਬਰ ਸਿਕਸਟੀ ਥ੍ਰੀ ਸ਼ਿਮਲਾਪੁਰੀ ਦੇ ਵਿੱਚ ਇੱਕ ਟਿਊਬਵੈੱਲ ਨੂੰ ਲੈ ਕੇ ਵਿਵਾਦ ਹੋਇਆ ਨਾ, ਮੁਹੱਲਾ ਨਿਵਾਸੀਆਂ ਵੱਲੋਂ ਕਾਫੀ ਰੋਸ ਪ੍ਰਦਰਸ਼ਨ ਕੀਤਾ ਗਿਆ ਕਿ ਛੀਨਾ ਮੈਡਮ ਸਿਰਫ ਵੋਟਾਂ ਮੰਗਣ ਲਈ ਆ ਜਾਂਦੇ ਨੇ ਤੇ ਉਹਨਾਂ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ ਤੇ ਬਸ ਸਾਨੂੰ ਟੌਰਚਰ ਕੀਤਾ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਮੇਰੀ ਗੱਲ ਹੋਈ ਹੈ ਮੁਹੱਲਾ ਨਿਵਾਸੀਆਂ ਨਾਲ, ਸਾਨੂੰ ਪਤਾ ਹੀ ਨਹੀਂ ਸੀਗਾ ਮੈਮ, ਮੇਰੀ ਗੱਲ ਹੋਈ ਐਕਚੁਅਲੀ ਅਤੇ ਉਹਨਾਂ ਨੂੰ ਦੱਸਤਾ ਸੀਗਾ ਵੀ ਉਹਨਾਂ ਜਿਹੜੀ ਆਂਟੀ ਚਲਾਉਂਦੇ ਨੇ ਉਹੀ ਚਲਾਉਣਗੇ, ਕੋਈ ਕੋਈ ਨਹੀਂ ਜਾਊਗਾ ਉਹਨਾਂ ਕੋਲ, ਕਹਿ ਤਾ ਸੀ ਉਹਨਾਂ ਨੂੰ। ਕਲੀਅਰ ਹੈ ਮੈਮ, ਕਲੀਅਰ ਹੈ ਜੀ। ਜਿਹੜੇ ਮੁਹੱਲਾ ਨਿਵਾਸੀ ਦੇਖੋ ਉਹਨਾਂ ਨੇ ਵੋਟਾਂ ਪਾਈਆਂ ਨੇ, ਉਹਨਾਂ ਦਾ ਹੀ ਹੈ ਜੋ ਆਪਣਾ ਉਹਨਾਂ ਦੇ ਨਾਲ ਹੀ ਹੈ, ਜਿਵੇਂ ਉਹ ਖੁਸ਼ ਨੇ। ਉਹ ਜੇਈ ਕਿਹਾ ਸੀ, ਜੇਈ ਨੂੰ ਮਨਾ ਜੇਈ ਨੂੰ ਮਨਾ ਕਰਤਾ ਨਾਲ ਦੀ ਨਾਲ ਹੀ ਕਿ ਤੁਸੀਂ ਨਹੀਂ ਕਰਨਾ ਕੁਛ ਵੀ।
ਅੱਛਾ। ਪਰ ਉਹਨਾਂ ਤੋਂ ਇਹ ਵੀ ਕਿਹਾ ਜਾ ਰਿਹਾ ਸੀ, ਉਹ ਕਹਿੰਦੇ ਕਿ ਟੌਰਚਰ ਸਾਨੂੰ ਕੀਤਾ ਜਾ ਰਿਹਾ ਪਿਛਲੇ ਛੇ ਮਹੀਨਿਆਂ ਤੋਂ ਕਿ ਤੁਸੀਂ ਚਾਬੀ ਦਿਓ ਸਾਨੂੰ, ਅਸੀਂ ਚਲਾਵਾਂਗੇ ਆਪਣੇ ਤਰੀਕੇ ਨਾਲ।
ਨਹੀਂ ਨਹੀਂ, ਨਥਿੰਗ ਨਥਿੰਗ ਮੈਮ, ਉਹੀ ਚਲਾਉਣਗੇ ਜੀ। ਉਹ ਕਲੀਅਰ ਹੋ ਗਿਆ ਮੈਮ ਉਸੇ ਟਾਈਮ ਹੀ।
ਅਸੀਂ ਕਾਲ ਕੀਤਾ ਸੀਗਾ ਉਹਨਾਂ ਨੂੰ ਤੇ ਉਹਨਾਂ ਵੱਲੋਂ ਤਾਂ ਇਹ ਕਿਹਾ ਜਾ ਰਿਹਾ ਕਿ ਜਿਹੜਾ ਮਾਮਲਾ ਉਹ ਕੱਲ੍ਹ ਹੀ ਦੀ ਕੱਲ੍ਹ ਹੀ ਕਲੀਅਰ ਹੋ ਚੁੱਕਿਆ ਹੈ ਤੇ ਉਹ ਕਹਿ ਰਹੇ ਹੁਣ ਕੋਈ ਵੀ ਇੱਦਾਂ ਦਾ ਕੋਈ ਵੀ ਵਿਵਾਦ ਨਹੀਂ ਹੈ, ਜਿਹੜੀ ਵੀ ਪ੍ਰੋਬਲਮਸ ਆਈਆਂ ਸੀਗੀਆਂ ਉਹ ਤੁਹਾਡੇ ਹੀ ਮਤਲਬ ਹੁਣ ਟੇਕ ਦੇ ਵਿੱਚ ਨੇ।
ਜੀ। ਨਹੀਂ ਜੀ, ਮੈਂ ਨਾ ਉਹ ਉਹਦੀ ਜਿਹੜੇ ਚੈਨਲ ਵਾਲਾ ਸਰਦਾਰ ਸੀ, ਉਹਦੇ ਨਾਲ ਗੱਲ ਹੋਈ ਸੀ ਉਹਦੀ, ਉਹ ਉਹਦਾ ਪੀ ਏ ਸੀ। ਮੈਡਮ ਨਾਲ ਸਾਡੀ ਕੋਈ ਗੱਲ ਨਹੀਂ। ਪੀ ਏ ਨੇ ਹੀ ਇਹ ਕਿਹਾ ਕਿ ਸਵੇਰੇ ਜੇਈ ਸਾਹਿਬ ਨੂੰ ਕਹਿ ਤਾ ਕਿ ਚਾਬੀ ਇਹਨਾਂ ਕੋਲ ਰਹਿਣ ਦਿਓ। ਜਦੋਂ ਉਹਨਾਂ ਨੇ ਦੇਖ ਲਿਆ ਕਿ ਮੁਹੱਲਾ ਇਕੱਠਾ ਹੋ ਗਿਆ ਤਾਂ ਜੇਈ ਬਿਨਾਂ ਕਹੇ ਤੋਂ ਹੀ ਕੁਛ ਕਹਿ ਕੇ ਚਲੇ ਗਏ ਸਾਨੂੰ।
ਤੇ ਹਜੇ ਤੱਕ ਤੁਹਾਡੇ ਕੋਲ ਕੋਈ ਫੋਨ ਨਹੀਂ ਆਇਆ?
ਸਾਡੇ ਕੋਲ ਇਸ ਟਾਈਮ ਕੋਈ ਕਿਸੇ ਦਾ ਫੋਨ ਨਹੀਂ ਆਈ, ਕੋਈ ਸਾਡੇ ਕੋਲ ਮੈਡਮ ਨਹੀਂ ਆਈ, ਕੋਈ ਉਹਦਾ ਪੀ ਏ ਨਹੀਂ ਆਇਆ।
ਚਾਬੀ ਕਿਹਦੇ ਕੋਲ ਹੈ?
ਹਾਂਜੀ, ਚਾਬੀ ਮੈਂ ਬੋਲ ਰਹੀ ਹਾਂ, ਮੇਰੇ ਕੋਲ ਆ।
ਅੱਛਾ, ਚਾਬੀ ਤੁਹਾਡੇ ਕੋਲ ਹੀ ਹੈ। ਤੁਸੀਂ ਐਮ ਐਲ ਏ ਤੋਂ ਕੀ ਮੰਗ ਕਰਦੇ ਹੋ?
ਹਾਂ। ਮੰਗ ਕੀ ਕਰਦੇ ਕਿ ਅਸੀਂ ਚਾਬੀ ਨਹੀਂ ਦੇਣੀ, ਸਾਡੇ ਪੈਸੇ ਲੱਗਣੇ ਚਾਹੀਦੇ ਨੇ। ਅਸੀਂ ਕੋਈ ਪੈਸਾ ਨਹੀਂ ਲੈ ਰਹੇ ਚੌਦਾਂ ਸਾਲ ਤੋਂ, ਫੇਰ ਵੀ ਸਾਨੂੰ ਤੰਗ ਕੀਤਾ ਜਾ ਰਿਹਾ। ਅਸੀਂ ਨਾਂ ਦੇ ਪੈਸੇ ਕੋਈ ਹੋਰ ਖਾ ਰਿਹਾ ਬੰਦਾ।